ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਤਾਂ ਕਿਸਾਨ ਵੀਰੋ, ਇਸ ਵੀਡੀਓ ਦੇ ਨਾਲ ਹੀ ਆਪਾਂ ਜਿਹੜੀ ਤੁਹਾਡੇ ਨਾਲ ਪਨੀਰੀ ਦੀ ਬਿਜਾਈ ਤੋਂ ਲੈ ਕੇ ਆਪਾਂ 20 ਦਿਨ 'ਚ, 25 ਦਿਨ 'ਚ ਘੱਟ ਸਮੇਂ ਵਾਲੀਆਂ ਕਿਸਮਾਂ ਅਤੇ 25 ਤੋਂ 30 ਦਿਨ 'ਚ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਦੀ ਪਨੀਰੀ ਕਿਸ ਤਰ੍ਹਾਂ ਤਿਆਰ ਕਰਨੀ ਹੈ, ਖੇਤ ਦੀ ਤਿਆਰੀ ਤੋਂ ਲੈ ਕੇ ਮੈਂ ਛੋਟੀਆਂ ਛੋਟੀਆਂ ਵੀਡੀਓ ਰਾਹੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰੂੰਗਾ। ਕਿਰਪਾ ਕਰਕੇ ਲਗਾਤਾਰ ਜੁੜੇ ਰਹੋ, ਕਿਉਂਕਿ ਮੈਂ ਤਕਨੀਕੀ ਪੱਖ ਤੋਂ ਤੁਹਾਡੇ ਨਾਲ ਜਿਹੜੀਆਂ ਜਾਣਕਾਰੀਆਂ ਸਾਂਝੀਆਂ ਕਰਨੀਆਂ, ਜੇ ਤੁਸੀਂ ਇਹਦੇ ਵਿੱਚੋਂ ਸਾਰੀ ਚੀਜ਼ ਨੂੰ ਇਨ ਬਿਨ ਫੋਲੋ ਕਰਦੇ ਆ ਤਾਂ ਤੁਹਾਡੀ ਜਿਹੜੀ ਪਨੀਰੀ ਹੈ, ਚਾਹੇ ਕਿਸੇ ਕਿਸਮ ਦੀ ਹੈ, ਗਰੋਥ ਉਹਦੀ ਵਧੀਆ ਹੋਊਗੀ, ਤੰਦਰੁਸਤ ਅਤੇ ਨਰੋਈ ਪਨੀਰੀ ਤਿਆਰ ਹੋਊਗੀ। ਇਹ ਨਹੀਂ ਕਿ ਆਪਾਂ ਜਿਹੜੀ ਹੈਗੀ ਆ ਵਾਧਾ ਤਾਂ ਦਿਨਾਂ 'ਚ ਕਰਾ ਲਾਂਗੇ, ਪਰ ਉਹਦੇ ਉੱਤੇ ਕੋਈ ਕਿਸੇ ਕਿਸਮ ਦਾ ਕੋਈ ਗਰੋਥ ਪ੍ਰਮੋਟਰ ਪਾ ਕੇ ਜਾਂ ਉਹਨੂੰ ਜਿਹੜਾ ਹੈਗਾ ਕੋਈ ਹੋਰ ਕਿਸੇ ਕਿਸਮ ਦੀ ਵਾਧੂ ਖੇਤੀ ਸਮੱਗਰੀ ਪਾ ਕੇ ਉਹਨੂੰ ਵਾਧਾ ਤਾਂ ਕਰਾ ਲਿਆ, ਪਰ ਉਹ ਕਮਜ਼ੋਰ ਰਹਿ ਗਈ, ਫਿਰ ਉਹ ਜਦੋਂ ਆਪਾਂ ਪੁੱਟ ਕੇ ਲਾਉਂਦੇ ਹਾਂ ਉਹਦੀ ਗਰੋਥ ਨਹੀਂ ਹੁੰਦੀ, ਉੱਥੇ ਡੱਕੇ ਮੱਚਣ ਲੱਗ ਪੈਂਦੇ ਆ। ਤਾਂ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਕਿਸੇ ਕਿਸਮ ਦੀ ਕੋਈ ਸੰਭਾਵਨਾ ਨਹੀਂ ਰਹੂਗੀ ਜੇ ਤੁਸੀਂ ਖੇਤ ਦੀ ਤਿਆਰੀ ਵੀ ਸਹੀ ਤਰੀਕੇ ਕਰੋਗੇ। ਆਮ ਤੌਰ 'ਤੇ ਆਪਾਂ ਕੀ ਹੁੰਦਾ ਕਿ ਖੇਤ ਸਿਲੈਕਟ ਕੀਤਾ, ਨਾਲ ਦੀ ਨਾਲ ਅਗਲੇ ਦਿਨ ਪਨੀਰੀ ਬੀਜਤੀ। ਖੇਤ ਦੀ ਤਿਆਰੀ ਪਨੀਰੀ ਬਿਜਾਈ ਤੋਂ ਘੱਟੋ ਘੱਟ 20 ਦਿਨ 25 ਦਿਨ ਪਹਿਲਾਂ ਸ਼ੁਰੂ ਹੋ ਜਾਂਦੀ, ਜਿਹੜੀ ਕਿ ਹੁਣ ਆਪਣੇ ਕੋਲ ਸਮਾਂ ਹੈਗਾ, ਕਿਉਂਕਿ ਆਪਾਂ 20 ਮਈ ਤੋਂ 25 ਮਈ ਤੋਂ ਪਨੀਰੀਆਂ ਬੀਜਣੀਆਂ। ਸਭ ਤੋਂ ਪਹਿਲਾਂ ਜਿਹੜਾ ਤੁਸੀਂ ਖੇਤ ਸਿਲੈਕਟ ਕਰਨਾ ਪਨੀਰੀ ਬੀਜਣ ਵਾਸਤੇ, ਉੱਥੇ ਕਿਸਾਨ ਵੀਰੋ ਸਭ ਤੋਂ ਜ਼ਰੂਰੀ ਹੁੰਦਾ ਖੇਤ ਪੋਲਾ ਰਹੇ, ਗਰੋਥ ਵਧੀਆ ਰਹੇ, ਕਿਉਂਕਿ ਅਗਾਂਹ ਜਾ ਕੇ ਤਾਪਮਾਨ ਵੀ ਬਹੁਤ ਉੱਚਾ ਹੋ ਜਾਂਦਾ, ਪਨੀਰੀ ਨੂੰ ਕਿਸੇ ਕਿਸਮ ਦੀ ਸਟਰੈਸ ਨਾ ਪਵੇ ਅਤੇ ਜਿਹੜੀ ਜੜ੍ਹ ਆ ਉਹਦੀ ਨਰਮ ਰਹੇ, ਤਾਂ ਹੀ ਉਹ ਵਾਧਾ ਕਰੂਗੀ ਨਾ ਅਤੇ ਪੱਟਣ ਵੇਲੇ ਵੀ ਸੌਖੀ ਰਹੂਗੀ। ਤਾਂ ਖੇਤ ਨੂੰ ਆਪਾਂ ਜਿਹੜਾ ਹੈਗਾ ਉਹਦੇ ਵਿੱਚ ਰੂੜੀ ਖਾਦ ਜਾਂ ਕੰਪੋਸਟ ਜਾਂ ਗੰਡੋਇਆਂ ਦੀ ਖਾਦ ਪਾਉਣੀ ਬੜੀ ਜ਼ਰੂਰੀ ਆ। ਜਿਹੜੀ ਰੂੜੀ ਖਾਦ ਆ, ਤੁਸੀਂ ਤਕਰੀਬਨ ਤਕਰੀਬਨ 2 ਤੋਂ 3 ਟੋਕਰੇ, ਮੈਂ ਤੁਹਾਨੂੰ ਅੰਦਾਜ਼ੇ ਨਾਲ ਦੱਸ ਦਿੰਦਾ, ਗਲੀ ਸੜੀ ਸੁੱਕੀ ਹੋਈ ਰੂੜੀ ਜਿਹੜੀ ਹੈਗੀ ਨਾ ਪੂਰੀ ਬਣੀ ਹੋਈ, 2 ਤੋਂ 3 ਟੋਕਰੇ ਪ੍ਰਤੀ ਮਰਲਾ ਤੁਸੀਂ ਪਾ ਲਓ। ਉਦੋਂ ਬਾਅਦ ਉਹਨੂੰ ਵਾਹ ਕੇ ਮਿਕਸ ਕਰ ਦਿਓ ਅਤੇ ਪਾਣੀ ਛੱਡ ਦਿਓ। ਉਹਦੇ ਨਾਲ ਤੁਹਾਡੇ ਦੋ ਪਰਪਸ ਹੋ ਜਾਣਗੇ, ਇੱਕ ਤਾਂ ਰੂੜੀ ਵਿੱਚ ਮਿਕਸ ਹੋ ਜੂਗੀ ਅਤੇ ਉਹਦੀ ਜਿਹੜੀ ਹੈਗੀ ਟਾਈਮ ਪਾ ਕੇ, ਕਿਉਂਕਿ ਉਹਨੂੰ 15 ਦੀ 20 ਦਿਨ ਦਾ ਸਮਾਂ ਚਾਹੀਦਾ ਨਾ, ਵਿੱਚ ਉਹਦੇ ਸੂਖਮ ਜੀਵਾਂ ਦੀ ਕਿਰਿਆ ਹੋਣੀ ਆ, ਉਹਦੀ ਡੀਕੰਪੋਜੀਸ਼ਨ ਹੋਣੀ ਆ, ਫਿਰ ਉਹ 'ਚੋਂ ਤੱਤ ਰਿਲੀਜ਼ ਹੋਣ ਲੱਗਣੇ ਆ ਨਾ। ਤਾਂ ਨਾਲ ਤੁਹਾਡੇ ਜਿਹੜੇ ਨਦੀਨ ਉੱਗੇ ਆਉਣਗੇ, ਜੇ ਉੱਥੇ ਵਾਧੂ ਘਾਟੂ ਕੋਈ ਵੀ ਕਿਸੇ ਕਿਸਮ ਦਾ ਨਦੀਨ ਹੈ ਜਾਂ ਕੋਈ ਪਿਛਲੇ ਸਾਲ ਦੀ ਕੋਈ ਵਰਾਇਟੀ ਝੋਨੇ ਦੇ ਬੀਜ ਪਏ ਆ ਜਾਂ ਕੋਈ ਚੋਭਾ ਪਿਆ, ਉਹ ਸਾਰੇ ਹਰੇ ਹੋ ਜਾਣਗੇ। ਫਿਰ ਤੁਸੀਂ ਉਹਨੂੰ ਦੁਬਾਰਾ ਵਾਹ ਕੇ ਜਿਹੜਾ ਹੈਗਾ ਦੂਜੀ ਵਾਰ ਪਾਣੀ ਛੱਡ ਸਕਦੇ। ਫਿਰ ਤੁਸੀਂ ਕੀ ਕਰਨਾ ਕਿ ਜਿੱਥੇ ਤੁਹਾਡੇ ਕੋਈ ਨਿਮਾਟੋਡ ਦੀ ਸਮੱਸਿਆ ਆਉਂਦੀ ਹੈ ਜਾਂ ਕਿਸੇ ਕਿਸਮ ਦੀ ਕੋਈ ਪੀਲਾਪਣ, ਜਿਹੜਾ ਦੌਗੀਆਂ ਦੇ ਵਿੱਚ ਪੀਲਾਪਣ ਆਉਂਦਾ ਹੁੰਦਾ ਨਿਮਾਟੋਡ 'ਚ, ਉੱਥੇ ਤੁਸੀਂ ਜਿਹੜਾ ਹੈਗਾ ਬਿਜਾਈ ਤੋਂ 10 ਦਿਨ ਪਹਿਲਾਂ, ਪਨੀਰੀ ਬਿਜਾਈ ਤੋਂ 10 ਦਿਨ ਪਹਿਲਾਂ, ਇਹ ਬਹੁਤ ਜ਼ਰੂਰੀ ਆ, ਕਿਉਂਕਿ ਜੇ ਤੁਸੀਂ ਮੌਕੇ 'ਤੇ ਪਾਓਗੇ ਫਿਰ ਨਹੀਂ ਫਾਇਦਾ ਹੋਣਾ। ਸਰ੍ਹੋਂ ਦੀ ਖਲ 1 ਕਿੱਲੋ ਪ੍ਰਤੀ ਮਰਲਾ ਤੁਸੀਂ ਬਿਜਾਈ ਤੋਂ 10 ਦਿਨ ਪਹਿਲਾਂ, ਜਿਵੇਂ ਤੁਸੀਂ ਅੱਜ ਰੂੜੀ ਪਾਤੀ ਹੈ ਅਤੇ ਉਹਨੂੰ ਪਾਣੀ ਛੱਡਤਾ, ਨਦੀਨ ਉੱਗਣਗੇ, 8-10 ਦਿਨਾਂ 'ਤੇ ਤੁਸੀਂ ਵਾਹੁਣਾ ਜਦੋਂ, ਉਦੋਂ ਬਾਅਦ ਜਿਹੜਾ ਵਾਹ ਕੇ ਸਵਾਰ ਕੇ ਅਤੇ ਉਹਦੇ ਵਿੱਚ ਜਿਹੜੀ ਸਰ੍ਹੋਂ ਦੀ ਖਲ ਪਾ ਕੇ ਮਿਕਸ ਕਰਕੇ ਇੱਕ ਵਾਰੀ ਪਾਣੀ ਫਿਰ ਛੱਡ ਦਿਓ। ਫਿਰ ਤੁਸੀਂ ਜਿਹੜੀ ਉਹ ਤਿਆਰੀ ਕਰਕੇ ਅਗਲੀ ਵਾਰ 'ਚ ਪਨੀਰੀ ਬੀਜ ਦਿਓ। ਇਹਦੇ ਨਾਲ ਜਿਹੜਾ ਹੈਗਾ ਤੁਹਾਡਾ ਜਿਹੜੀ ਖੇਤ ਜਿਹੜਾ ਬੜਾ ਵਧੀਆ ਤਿਆਰ ਹੋਊਗਾ ਅਤੇ ਉਹਦੇ ਵਿੱਚ ਬੈਲੈਂਸ ਨਿਊਟ੍ਰੀਸ਼ਨ ਜਿਹੜਾ ਹੈਗਾ ਪਨੀਰੀ ਨੂੰ ਮਿਲੂਗਾ। ਫਿਰ ਜਿਹੜਾ ਹੈਗਾ ਪਨੀਰੀ ਜਿੱਥੇ ਆਪਾਂ ਬੀਜਣੀ ਆ, ਕੋਸ਼ਿਸ਼ ਕਰੋ ਉਸ ਜਗ੍ਹਾ ਦੇ ਉੱਤੇ ਜਿਹੜੀ ਪਟਲਿੰਗ ਹੈ, ਕੱਦੂ ਕਰਨਾ ਬੜਾ ਜ਼ਰੂਰੀ ਹੈ। ਕੱਦੂ ਕਰਨਾ ਜਿਹੜਾ ਹੈਗਾ ਬਹੁਤ ਜ਼ਰੂਰੀ ਆ। ਉਹਦੇ ਨਾਲ ਜਿਹੜਾ ਹੈਗਾ ਉਹਦਾ ਰੂਟ ਜ਼ੋਨ ਸੀਮਤ ਰਹਿੰਦਾ ਅਤੇ ਜੜ੍ਹਾਂ ਜਿਹੜੀਆਂ ਹੈਗੀਆਂ ਉਹ ਸੀਮਤ ਏਰੀਏ ਦੇ ਵਿੱਚ ਡਿਵੈਲਪ ਹੁੰਦੀਆਂ ਨੇ, ਆਪਾਂ ਨੂੰ ਪੱਟਣ ਦੇ ਵਿੱਚ ਬੜੀ ਸੁਖਾਲੀ ਰਹਿੰਦੀ ਹੈ ਪਨੀਰੀ। ਅਤੇ ਫਿਰ ਜਿਹੜਾ ਹੈਗਾ ਬਿਜਾਈ ਟਾਈਮ, ਉਦੋਂ ਬਾਅਦ ਤੁਸੀਂ ਜਿਹੜੀਆਂ ਹੈਗੀਆਂ ਖਾਦਾਂ ਉਹਦੇ ਵਿੱਚ ਪਾਉਣੀਆਂ ਨੇ। ਆਮ ਤੌਰ 'ਤੇ ਕਿਸਾਨ ਵੀਰ ਕੀ ਖੇਤ ਦੀ ਤਿਆਰੀ ਵੱਲ ਬਿਲਕੁਲ ਧਿਆਨ ਨਹੀਂ ਦਿੰਦੇ। ਫਿਰ ਆਪਾਂ ਨਦੀਨਾਂ ਵਾਸਤੇ ਜਿਹੜੀਆਂ ਹੈਗੀਆਂ ਉਹ 'ਚ ਨਦੀਨ ਕਈ ਕਿਸਮ ਦੇ ਹੋ ਜਾਂਦੇ ਆ, ਫਿਰ ਆਪਣਾ ਉਹ 'ਤੇ ਖਰਚਾ ਹੁੰਦਾ। ਜੇ ਤੁਸੀਂ 15-20 ਦਿਨ ਪਹਿਲਾਂ ਖੇਤ ਦੀ ਤਿਆਰੀ ਸ਼ੁਰੂ ਕਰ ਦਿਓਗੇ, ਉਹ 'ਚ ਰੂੜੀ ਖਾਦ ਪਾ ਕੇ ਉਹਨੂੰ ਪ੍ਰੋਪਰ 10 ਦਿਨ ਪਹਿਲਾਂ ਸਰ੍ਹੋਂ ਦੀ ਖਲ ਪਾ ਲਓ। ਉਦੋਂ ਬਾਅਦ ਮੌਕੇ 'ਤੇ ਜਿਹੜੀ ਹੈਗੀ ਹੈ ਯੂਰੀਆ ਨਾਈਟ੍ਰੋਜਨ ਵਾਸਤੇ, ਸਿੰਗਲ ਸੁਪਰ ਫਾਸਫੇਟ ਫਾਸਫੋਰਸ ਵਾਸਤੇ ਅਤੇ ਪੋਟਾਸ਼ ਤੱਤ। ਮੈਂ DAP ਦੀ ਤੁਹਾਨੂੰ ਸਿਫਾਰਸ਼ ਨਹੀਂ ਕਰਦਾ ਪਨੀਰੀ ਦੇ ਵਿੱਚ। ਅਗਲੀ ਵੀਡੀਓ ਦੇ ਵਿੱਚ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਨਾਲ ਖਾਦਾਂ ਬਾਰੇ ਕਿ ਖਾਦਾਂ ਆਪਾਂ ਕਿਹੜੀਆਂ ਕਿਹੜੀਆਂ ਪਾਉਣੀਆਂ ਨੇ, ਫਿਰ ਆਪਾਂ ਬੀਜ ਕਿੰਨਾ ਕੁ ਪਾਉਣਾ, ਕਿੰਨੇ ਏਰੀਏ ਦੇ ਵਿੱਚ ਕਿੰਨਾ ਬੀਜ ਹੋਣਾ ਚਾਹੀਦਾ, ਇਹਦੇ ਬਾਰੇ ਮੈਂ ਨਾਲ ਦੀ ਨਾਲ ਫਿਰ ਬੀਜ ਦੀ ਸੋਧ ਬਾਰੇ ਮੈਂ 2-4 ਦਿਨਾਂ 'ਚ ਤਕਰੀਬਨ ਸਾਰੀਆਂ ਜਾਣਕਾਰੀਆਂ ਸਾਂਝੀਆਂ ਕਰ ਦੂੰਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ।